ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਬੁਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਇੱਕ ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇਸ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ ਜਾਂ ਬੱਚਿਆਂ ਦੇ ਕੋਟੀਆਂ, ਸਵੈਟਰ, ਜਾਂ ਤੁਸੀਂ ਆਪਣਾ ਜੀਨਸ ਨਾਲ ਪਾਉਣ ਵਾਸਤੇ ਕੋਈ ਲੌਂਗ ਕਾਰਡੀਗਨ, ਆਪਣੀ ਟੌਪ, ਇਸ ਤਰ੍ਹਾਂ ਸਕੀਵੀ, ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਪਾ ਸਕਦੇ ਹੋ। ਸ਼ਾਲ, ਸਟਾਲ, ਮਫਲਰ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਬਹੁਤ ਹੀ ਜਲਦੀ ਜਲਦੀ ਬਣਦਾ। ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਜੇ ਤੁਸੀਂ ਬੁਣਾਈ ਵਿੱਚ ਮਤਲਬ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਹਨੂੰ ਜਿਹੜਾ ਤੁਸੀਂ ਬਣਾ ਲਓਗੇ। ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਇੱਕ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਬਣਾਉਣੀ ਹੈ, ਇੱਕ ਉਲਟ ਪਾਸੇ ਤੋਂ। ਉਲਟੇ ਪਾਸੇ ਤੋਂ ਡਿਜ਼ਾਈਨ ਆਪਣਾ ਸ਼ੁਰੂ ਹੁੰਦਾ ਇਹ। ਪਹਿਲਾਂ ਆਪਾਂ ਉਲਟੇ ਪਾਸੇ ਤੋਂ ਸਿਲਾਈ ਬਣਾਵਾਂਗੇ, ਫਿਰ ਇੱਕ ਸਿੱਧੇ ਪਾਸੇ ਤੋਂ। ਦੋ ਸਲਾਈਆਂ 'ਚ ਕੰਪਲੀਟ ਹੋ ਜਾਊਗਾ। ਮੇਰੇ ਕੋਲ ਇੱਥੇ ਵਰਧਮਾਨ ਦੀ 3 ਪਲਾਈ ਪੱਛਮ 10 ਨੰਬਰ ਸਲਾਈਆਂ। ਤੁਸੀਂ ਸਲਾਈਆਂ ਜਿਹੜੀਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ। ਇਹਨੂੰ ਆਪਾਂ ਬਾਰਡਰ ਦੇ ਤੌਰ ਤੇ ਵੀ ਬਣਾ ਸਕਦੇ ਹਾਂ ਇਸ ਡਿਜ਼ਾਈਨ ਨੂੰ। ਜਿਵੇਂ ਬਾਰਡਰ ਬਣਾਇਆ ਤੇ ਬਟਨ ਪੱਟੀ ਚਲਾਈ ਨਾਲ ਤੇ ਉੱਪਰ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹਾਂ, ਜਾਂ ਨੀਚੇ ਕੋਈ ਬਾਰਡਰ ਬਣਾ ਕੇ ਤੇ ਉੱਪਰ ਇਹ ਡਿਜ਼ਾਈਨ ਬਣਾ ਸਕਦੇ ਹਾਂ। ਇਹ ਤੁਹਾਡੀ ਆਪਣੀ ਮਰਜ਼ੀ, ਤੁਸੀਂ ਕਿਸ ਤਰ੍ਹਾਂ ਇਸ ਡਿਜ਼ਾਈਨ ਨੂੰ ਸੈੱਟ ਕਰਨਾ ਹੈ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਡਿਜ਼ਾਈਨ ਨੂੰ ਬਣਾਉਣਾ। ਇੱਥੇ ਮੈਂ 1, 2, 3 ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ, ਮਤਲਬ 2, 4, 6 ਸਲਾਈਆਂ ਡਿਜ਼ਾਈਨ ਦੀਆਂ ਰਿਪੀਟ ਕੀਤੀਆਂ, ਤਾਂ ਇਸ ਤਰ੍ਹਾਂ ਡਿਜ਼ਾਈਨ ਆਇਆ ਆਪਣਾ। ਜਦੋਂ ਤੁਸੀਂ ਇਸ ਦਾ ਕੋਈ ਜਿਵੇਂ ਆਪਣੀ ਜੈਕਟ ਵਗੈਰਾ ਕੁਛ ਬਲਾਊਜ਼ ਜਾਂ ਲੌਂਗ ਕਾਰਡੀਗਨ ਕੋਈ ਬਣਾਓਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਪਹਿਲੀ ਸਿਲਾਈ ਆਪਾਂ ਬਣਾਵਾਂਗੇ ਉਲਟ ਪਾਸੇ ਤੋਂ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਸਿੱਧੇ ਪਾਸੇ ਤੋਂ ਇੱਕ ਸਿਲਾਈ ਆਪਣੀ ਕੰਪਲੀਟ ਕਰ ਲੈਣੀ, ਫਿਰ ਉਲਟੇ ਪਾਸੇ ਤੋਂ ਜਿਹੜਾ ਇਹ ਡਿਜ਼ਾਈਨ ਹੈ ਸ਼ੁਰੂ ਹੁੰਦਾ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਇਸ ਤਰ੍ਹਾਂ। ਇਹਦੇ ਲਈ ਜਿਹੜੇ ਆਪਾਂ ਕੁੰਡੇ ਲੈਣੇ 2 ਦੇ ਮਲਟੀਪਲ ਲੈਣੇ ਆ, ਜੋਟੇ ਦੇ ਹਿਸਾਬ ਨਾਲ 2 2 2 ਇਸ ਤਰ੍ਹਾਂ ਕਰਕੇ ਜਿੰਨੇ ਵੀ ਕੁੰਡੇ ਤੁਹਾਨੂੰ ਚਾਹੀਦੇ ਹੋਣਗੇ 2 ਦੇ ਮਲਟੀਪਲ ਤੁਸੀਂ ਕੁੰਡੇ ਲੈ ਲੈਣੇ ਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਪਹਿਲਾ ਕੁੰਡਾ ਜਿਹੜਾ ਆਪਾਂ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਕਿਉਂਕਿ ਇਹ ਆਪਣਾ ਕੁੰਡਾ ਜਿਹੜਾ ਸਿਲਾਈ 'ਚ ਆ ਜਾਂਦਾ ਹੈ। ਹੁਣ ਆਪਾਂ ਥ੍ਰੈਡ ਨੂੰ ਸਿਲਾਈ ਤੇ ਘੁਮਾ ਕੇ ਅੱਗੇ ਲਿਆਉਣਾ ਇਸ ਤਰ੍ਹਾਂ, ਜਿਵੇਂ ਆਪਾਂ ਜਾਲੀ ਬਣਾਉਣੀ ਹੈ। ਇੱਕ ਕੁੰਡਾ ਉਲਟਾ, ਥ੍ਰੈਡ ਸਿਲਾਈ ਤੇ ਘੁਮਾ ਕੇ ਲਿਆਂਦਾ ਅੱਗੇ, ਕੁੰਡਾ ਉਲਟਾ, ਥ੍ਰੈਡ ਨੂੰ ਸਿਲਾਈ ਤੇ ਘੁਮਾ ਕੇ ਅੱਗੇ ਲਿਆਂਦਾ, ਫੇਰ ਕੁੰਡਾ ਉਲਟਾ। ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਕੰਪਲੀਟ ਕਰਨੀ ਹੈ। ਥ੍ਰੈਡ ਨੂੰ ਸਿਲਾਈ ਤੇ ਘੁਮਾ ਕੇ ਅੱਗੇ ਲਿਆਉਣਾ ਤੇ ਕੁੰਡਾ ਉਲਟਾ ਬਣਾ ਲੈਣਾ। ਇਸ ਤਰ੍ਹਾਂ ਆਪਣੀ ਜਿਹੜੀ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਹੈ ਆਪਾਂ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ।
ਬਹੁਤ ਹੀ ਜ਼ਿਆਦਾ ਈਜ਼ੀ ਡਿਜ਼ਾਈਨ ਆਪਣਾ ਇਹ। ਥ੍ਰੈਡ ਨੂੰ ਸਿਲਾਈ ਤੇ ਘੁਮਾ ਕੇ ਅੱਗੇ ਲਿਆਉਣਾ, ਕੁੰਡਾ ਉਲਟਾ। ਥ੍ਰੈਡ ਨੂੰ ਸਿਲਾਈ ਤੇ ਘੁਮਾ ਕੇ ਅੱਗੇ ਲਿਆਉਣਾ, ਕੁੰਡਾ ਉਲਟਾ। ਥ੍ਰੈਡ ਨੂੰ ਸਿਲਾਈ ਤੇ ਘੁਮਾ ਕੇ ਅੱਗੇ ਲਿਆਉਣਾ, ਉਲਟਾ ਕੁੰਡਾ। ਲਓ ਜੀ, ਪਹਿਲੀ ਸਿਲਾਈ ਡਿਜ਼ਾਈਨ ਦੀ ਆਪਣੀ ਹੋ ਗਈ ਕੰਪਲੀਟ। ਲਾਸਟ ਵਾਲਾ ਕੁੰਡਾ ਵੀ ਆਪਾਂ ਇਸੇ ਤਰ੍ਹਾਂ ਬਣਾ ਲੈਣਾ। ਹੁਣ ਦੂਸਰੀ ਸਿਲਾਈ ਆਪਣੀ ਆਊਗੀ ਸਿੱਧੇ ਪਾਸੇ ਤੋਂ। ਦੂਸਰੀ ਤੇ ਲਾਸਟ ਸਿਲਾਈ, ਦੋ ਦੋ ਸਿਲਾਈਆਂ ਦਾ ਡਿਜ਼ਾਈਨ ਆਪਣਾ। ਕੰਨੀ ਵਾਲਾ ਕੁੰਡਾ ਜਿਹੜਾ ਆਪਾਂ ਇਸ ਤਰ੍ਹਾਂ ਉਤਾਰ ਲਿਆ। ਹੁਣ ਵਲ ਨੂੰ ਆਪਾਂ ਸਿਲਾਈ ਤੋਂ ਉਤਾਰ ਦੇਣਾ। ਫਿਰ ਕੁੰਡਾ ਜਿਹੜਾ ਆਪਾਂ ਇਹ ਸਿਲਾਈ ਤੇ ਲੈ ਲੈਣਾ, ਵਲ ਉਤਾਰ ਦੇਣਾ ਇਸ ਤਰ੍ਹਾਂ। ਫਿਰ ਦੂਸਰਾ ਕੁੰਡਾ ਲੈ ਲੈਣਾ, ਵਲ ਉਤਾਰ ਦੇਣਾ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਣਾ। ਦੋ ਕੁੰਡੇ ਆਪਾਂ ਸਿਲਾਈ ਤੇ ਲੈ ਲਏ, ਇਹ ਆਪਣਾ ਵਾਧੂ ਕੁੰਡਾ। ਹੁਣ ਇਹਨਾਂ ਨੂੰ ਆਪਾਂ ਕ੍ਰਾਸ ਕਰਨਾ। ਇਹ ਕੁੰਡਾ ਆਪਾਂ ਇਸ ਕੁੰਡੇ ਦੇ ਉੱਪਰ ਦੀ ਇੱਧਰ ਸਿਲਾਈ ਤੇ ਲੈ ਆਉਣਾ, ਠੀਕ ਹੈ। ਇਸ ਤਰ੍ਹਾਂ ਕ੍ਰਾਸ ਬਣ ਜਾਂਦਾ। ਹੁਣ ਆਪਾਂ ਇਹ ਕੁੰਡਾ ਜਿਹੜਾ ਇਹ ਵੀ ਇੱਧਰ ਸਿਲਾਈ ਤੇ ਕਰ ਲੈਣਾ ਇਸ ਤਰ੍ਹਾਂ। ਤਾਂ ਦੋਨੇ ਕੁੰਡੇ ਇਸ ਤਰ੍ਹਾਂ ਸਿੱਧੇ ਬਣਾ ਦੇਣੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਾਂ ਇਸ ਸਿਲਾਈ ਤੇ ਰਿਪੀਟ ਕਰਦੇ ਜਾਣਾ। ਮੈਂ ਸਾਰੀ ਸਿਲਾਈ ਤੁਹਾਨੂੰ ਬਣਾ ਕੇ ਦਿਖਾਉਂਗੀ ਤਾਂ ਜੋ ਤੁਹਾਨੂੰ ਕੋਈ ਜਿਹੜੀ ਪਰੇਸ਼ਾਨੀ ਨਾ ਆਵੇ। ਫਿਰ ਇਸ ਤਰ੍ਹਾਂ ਕੁੰਡਾ ਸਿਲਾਈ ਤੇ ਲੈ ਲੈਣਾ ਤੇ ਵਲ ਨੂੰ ਉਤਾਰ ਦੇਣਾ। ਦੂਸਰਾ ਕੁੰਡਾ ਸਿਲਾਈ ਤੇ ਲੈ ਲਿਆ, ਵਲ ਉਤਾਰਤਾ, ਠੀਕ ਹੈ। ਦੋ ਕੁੰਡੇ ਹੋ ਗਏ। ਫਿਰ ਇਹਨਾਂ ਨੂੰ ਆਪਾਂ ਕ੍ਰਾਸ ਕਰਨਾ ਇਸ ਤਰ੍ਹਾਂ। ਇਹ ਕੁੰਡਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਇੱਧਰ ਲੈ ਆਉਣਾ, ਇਸ ਤਰ੍ਹਾਂ ਕ੍ਰਾਸ ਬਣ ਜਾਂਦਾ। ਫਿਰ ਇਹਨੂੰ ਵੀ ਆਪਾਂ ਇਹ ਸਿਲਾਈ ਤੇ ਲੈ ਲੈਣਾ ਪਿਛਲੀ ਸਾਈਡ ਤੋਂ, ਥ੍ਰੈਡ ਆਪਾਂ ਪਿੱਛੇ ਹੀ ਰੱਖਣਾ। ਦੋਨੇ ਕੁੰਡੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਸਿੱਧੇ ਬਣਾ ਦੇਣੇ ਇਸ ਤਰ੍ਹਾਂ। ਫਿਰ ਅੱਗੇ ਉਸੇ ਤਰ੍ਹਾਂ ਕੁੰਡਾ ਜਿਹੜਾ ਇਸ ਤਰ੍ਹਾਂ ਸਿਲਾਈ ਤੇ ਲੈ ਲੈਣਾ, ਵਲ ਨੂੰ ਉਤਾਰ ਦੇਣਾ। ਦੂਸਰਾ ਕੁੰਡਾ ਵੀ ਇਸੇ ਤਰ੍ਹਾਂ ਵਲ ਉਤਾਰ ਦੇਣਾ। ਫਿਰ ਆਪਾਂ ਇਹ ਕੁੰਡੇ ਨੂੰ ਕ੍ਰਾਸ ਕਰਨਾ ਇਹ ਕੁੰਡੇ ਉੱਪਰ ਦੀ ਇਸ ਤਰ੍ਹਾਂ, ਇਸ ਤਰ੍ਹਾਂ ਬਣ ਜਾਂਦਾ। ਇਹਨੂੰ ਆਪਾਂ ਇਹ ਸਿਲਾਈ ਤੇ ਲੈ ਲਿਆ। ਦੋਨੇ ਕੁੰਡੇ ਆਪਾਂ ਪਿਛਲੀ ਸਾਈਡ ਤੋਂ ਸਿੱਧੇ ਬਣਾ ਤੇ, ਠੀਕ ਹੈ, ਇਸ ਤਰ੍ਹਾਂ। ਫਿਰ ਅੱਗੇ ਉਸੇ ਤਰ੍ਹਾਂ ਕੁੰਡਾ ਸਿਲਾਈ ਤੇ ਲੈ ਲਿਆ, ਵਲ ਉਤਾਰਤਾ, ਕੁੰਡਾ ਸਿਲਾਈ ਤੇ ਲੈ ਲਿਆ, ਵਲ ਉਤਾਰਤਾ, ਠੀਕ ਹੈ। ਫਿਰ ਆਪਾਂ ਕ੍ਰਾਸ ਬਣਾਉਣਾ ਇਸ ਤਰ੍ਹਾਂ, ਠੀਕ ਹੈ।
ਦੋਨੇ ਕੁੰਡੇ ਜਿਹੜੇ ਸਿੱਧੇ ਬਣਾ ਦੇਣੇ। ਜੇਕਰ ਤੁਸੀਂ ਥੋੜਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਸੌਖਾ ਡਿਜ਼ਾਈਨ, ਬਸ ਦੋ ਦੋ ਕੁੰਡਿਆਂ ਦਾ ਡਿਜ਼ਾਈਨ। ਇਸ ਤਰ੍ਹਾਂ ਆਪਾਂ ਕ੍ਰਾਸ ਕਰ ਲੈਣਾ ਕੁੰਡਿਆਂ ਨੂੰ, ਫਿਰ ਆਪਾਂ ਸਿੱਧੇ ਬਣਾ ਦੇਣੇ ਆ। ਦੂਸਰੀ ਤੇ ਲਾਸਟ ਸਿਲਾਈ ਆਪਣੇ ਡਿਜ਼ਾਈਨ ਦੀ। ਫਿਰ ਅੱਗੇ ਉਸੇ ਤਰ੍ਹਾਂ ਕੁੰਡਿਆਂ ਨੂੰ ਕਰ ਲੈਣਾ ਆਪਾਂ ਇਸ ਤਰ੍ਹਾਂ ਕ੍ਰਾਸ, ਪਿਛਲੀ ਸਾਈਡ ਤੋਂ ਬਣਾ ਦੇਣੇ ਆ ਸਿੱਧੇ। ਫਿਰ ਅੱਗੇ ਉਸੇ ਤਰ੍ਹਾਂ ਦੋ ਕੁੰਡੇ ਆਪਾਂ ਲੈਣੇ, ਵਾਲ ਉਤਾਰ ਦੇਣੇ ਆ ਸਿਲਾਈ ਤੋਂ, ਕੁੰਡੇ ਇਸ ਤਰ੍ਹਾਂ ਕ੍ਰਾਸ ਕਰ ਲੈਣੇ, ਫਿਰ ਦੋਨੇ ਪਿਛਲੀ ਸਾਈਡ ਤੋਂ ਪਹਿਲਾਂ ਇੱਕ ਕੁੰਡਾ ਸਿੱਧਾ ਬਣਾਤਾ, ਫਿਰ ਦੂਸਰਾ ਇਸ ਤਰ੍ਹਾਂ। ਫਿਰ ਅੱਗੇ ਉਸੇ ਤਰ੍ਹਾਂ ਦੋ ਕੁੰਡੇ ਸਿਲਾਈ ਤੇ ਲੈ ਲਏ, ਵਾਲ ਆਪਾਂ ਉਤਾਰ ਤੇ ਇਸ ਤਰ੍ਹਾਂ ਕਰਕੇ ਦੋਨੇ ਕੁੰਡੇ ਬਣਾਤੇ ਆਪਾਂ ਸਿੱਧੇ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਨੂੰ ਸਿਲਾਈ ਤੇ ਕਰਕੇ ਇਸ ਤਰ੍ਹਾਂ ਕ੍ਰਾਸ ਬਣਾਉਣਾ, ਇਸ ਤਰ੍ਹਾਂ ਪਿਛਲੀ ਸਾਈਡ ਤੋਂ ਸਿੱਧੇ ਬਣਾ ਦੇਣੇ, ਠੀਕ ਹੈ, ਇਸ ਤਰ੍ਹਾਂ। ਫਿਰ ਅੱਗੇ ਉਸੇ ਤਰ੍ਹਾਂ 1 2। ਫਿਰ ਲਾਸਟ ਤੇ ਵੀ ਆਪਾਂ ਉਸੇ ਤਰ੍ਹਾਂ ਹੀ ਬਣਾਉਣਾ, ਵਾਲ ਉਤਾਰ ਦੇਣੇ ਆ, ਦੋ ਕੁੰਡੇ ਸਿਲਾਈ ਤੇ ਕਰ ਲਏ ਆਪਾਂ, ਕ੍ਰਾਸ ਬਣਾਉਣਾ ਇਸ ਤਰ੍ਹਾਂ, ਦੋਨੇ ਕੁੰਡੇ ਫਿਰ ਸਿੱਧੇ ਬਣਾ ਦੇਣੇ ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਤਾਂ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਦੋ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਹੀ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ। ਜਦੋਂ ਆਪਾਂ ਪਹਿਲੀ ਸਿਲਾਈ ਡਿਜ਼ਾਈਨ ਦੀ ਬਣਾਉਣੀ, ਉਸੇ ਤਰ੍ਹਾਂ ਇੱਕ ਕੁੰਡਾ ਉਤਾਰ ਕੇ ਥ੍ਰੈਡ ਸਿਲਾਈ ਤੇ ਲਪੇਟ ਕੇ ਉਲਟਾ ਕੁੰਡਾ, ਥ੍ਰੈਡ ਸਿਲਾਈ ਤੇ ਲਪੇਟ ਕੇ ਉਲਟਾ ਕੁੰਡਾ, ਇਸੇ ਤਰ੍ਹਾਂ ਬਣਾ ਲੈਣੀ। ਦੂਸਰੀ ਸਿਲਾਈ ਆਪਾਂ ਇਸ ਤਰ੍ਹਾਂ ਬਣਾ ਲੈਣੀ ਹੈ। ਤੇ ਚਲੋ ਜੀ, ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ ਤੇ ਮੈਨੂੰ ਕਮੈਂਟ ਕਰਕੇ ਵੀ ਦੱਸਿਆ ਕਰੋ ਜਿਹੜਾ ਤੁਹਾਨੂੰ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਦਾ, ਮੇਰੇ ਜਿਹੜਾ ਸਮਝਾਉਣ ਦਾ ਤਰੀਕਾ ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।